Khan Saab ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪੰਜਾਬੀ ਇੰਡਸਟਰੀ ਨਾਲ ਜੁੜੇ ਕਈ ਲੋਕ ਪਹੁੰਚੇ ਨੇ, ਉੱਥੇ ਹੀ Harby Sangha ਵੀ ਪਹੁੰਚੇ ਹੋਏ ਨੇ। ਪਰਿਵਾਰ ਦੇ ਉੱਤੇ ਬਹੁਤ ਦੁੱਖ ਦੀ ਘੜੀ ਹੈ ਇਸ ਸਮੇਂ।
ਦੇਖੋ ਜੀ, ਇਸ ਤੋਂ ਵੱਡਾ ਕੋਈ ਦੁੱਖ ਹੋ ਹੀ ਨਹੀਂ ਸਕਦਾ। ਜਿਹੜਾ ਬੰਦਾ ਆਪਣੀ ਮਾਂ ਨੂੰ, ਆਪਣੇ ਬਾਪ ਨੂੰ ਇੰਨਾ ਪਿਆਰ ਕਰਦਾ ਨਾ, ਉਹ ਚੀਜ਼ ਅਨਮੋਲ, ਜਿਹਦੇ ਕਰਕੇ ਤੁਸੀਂ ਦੁਨੀਆ 'ਤੇ ਆਏ ਆ। ਜਦੋਂ ਮਾਂ ਜਾਂ ਬਾਪ ਦੁਨੀਆ ਤੋਂ ਜਾਂਦੇ ਆ ਤੇ ਜਿਹੜਾ ਅਸਲ ਵਿੱਚ ਬੱਚਾ ਆਪਣੇ ਮਾਂ-ਬਾਪ ਨੂੰ, ਪੇਰੈਂਟਸ ਨੂੰ ਪਿਆਰ ਕਰਦਾ ਨਾ, ਉਹਦੇ ਬਾਡੀ ਦਾ ਕੋਈ, ਉਹਨੂੰ ਐਂ ਲੱਗਦਾ ਕਿ ਜਿੱਦਾਂ ਮੇਰਾ ਦਿਲ ਹੀ ਨਿਕਲ ਗਿਆ। ਉਹਨੂੰ ਐਂ ਦੁਨੀਆ ਉਹਨੂੰ ਚੰਗੀ ਨਹੀਂ ਲੱਗਦੀ। Khan Saab ਨੂੰ ਅਸੀਂ ਦੇਖਿਆ, ਬੜੀ ਉਹਨੇ ਮਿਹਨਤ ਕੀਤੀ ਔਰ ਇਸ ਕਰਕੇ ਉਹ ਬੱਚੇ ਨੂੰ ਅੱਜ ਮਾਂ ਨੂੰ ਉਹ ਅੱਲਾਹ ਤਾਲਾ ਨੂੰ ਨਹੀਂ ਲਿਜਾਣਾ ਚਾਹੀਦਾ ਸੀ, ਪਰ ਉਹਦਾ ਹੁਕਮ ਆ, ਇਹ ਅਸੀਂ ਗੱਲਾਂ ਕਹਿੰਦੇ ਆ। ਪਰ Khan Saab ਦੀ ਅੱਜ ਤਰੱਕੀ ਆ, ਅੱਜ ਉਹ ਬੰਦਾ Khan Saab ਨੇ ਉਹ ਐਡੇ ਸੈਲੀਬ੍ਰਿਟੀ ਬਣ ਗਿਆ। ਆਪਣੀ ਮਾਂ ਨੂੰ ਪਿਆਰ ਵੀ ਕਰਦਾ ਸੀ, ਉਹ ਕਹਿੰਦਾ ਸੀ, ਕਹਿ ਵੀ ਰਿਹਾ ਸੀ ਸਟੇਜ 'ਤੇ ਵੀ ਆਪਣੀ ਮਾਂ ਬਾਪ ਨੂੰ ਪਿਆਰ ਕਰਿਆ ਕਰੋ। ਇੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਆਪਣੇ ਮਾਂ ਬਾਪ ਨੂੰ ਪਿਆਰ ਕਰਨਾ ਚਾਹੀਦਾ। ਰੋ ਰਿਹਾ ਸੀ ਉਹ, ਇਸ ਕਰਕੇ ਰੋ ਰਿਹਾ ਸੀ ਕਿ ਉਹ ਆਪਣੀ ਮਾਂ ਨੂੰ ਬਹੁਤ, ਆਪਣੀ ਅੰਮੀ ਨੂੰ, ਆਪਣੇ ਅੱਬੇ ਨੂੰ ਬਹੁਤ ਪਿਆਰ ਕਰਦਾ। ਇਸ ਕਰਕੇ ਸੋ ਅੱਜ ਮੇਰਾ ਖਿਆਲ ਹੈ ਕਿ ਮੈਂ ਉਸ ਬੰਦੇ ਨੂੰ ਬਹੁਤ ਪਿਆਰ ਕਰਦਾ ਜਿਹੜਾ ਬੰਦਾ ਆਪਣੇ ਮਾਂ-ਬਾਪ ਨੂੰ ਪਿਆਰ ਕਰਦਾ। ਸੋ ਮੈਂ ਤਾਂ ਇਹ ਦੁਆ ਕਰਦਾ ਕਿ ਉਹ ਅੱਲਾਹ ਤਾਲਾ ਅੱਗੇ ਉਹਨਾਂ ਦੇ ਚਰਨਾਂ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਕਿ ਉਹ ਮਾਤਾ ਜੀ ਨੂੰ ਜਿਨ੍ਹਾਂ ਨੇ ਐਡਾ ਵੱਡਾ ਫਰਜ਼ੰਦ ਪੈਦਾ ਕਰਕੇ ਔਰ ਪੂਰੀ ਦੁਨੀਆ ਵਿੱਚ ਉਹਨਾਂ ਦਾ ਮਾਂ-ਬਾਪ ਦਾ ਨਾਂ ਰੌਸ਼ਨ ਕੀਤਾ। ਸੋ ਮੇਰਾ ਖਿਆਲ ਹੈ ਕਿ ਇਹ ਉਹਨਾਂ ਦੀ ਬਦੌਲਤ ਆ ਮਾਂ-ਬਾਪ ਦੀ। Khan Saab ਨੇ ਗਾਉਣਾ ਸਟਾਰਟ ਕੀਤਾ, ਫਿਰ ਉਹ ਉਹਨਾਂ ਦੀ ਸੇਵਾ ਕਰਦੇ। ਪਰ ਹੰਸ ਬਾਈ ਨੇ ਇੱਕ ਗੱਲ ਕਹੀ ਸੀ, ਕਹਿੰਦੇ ਵੀ ਹੱਦੋਂ ਵੱਧ ਪਿਆਰ ਕਰਦਾ ਸੀ ਤੇ ਮਾਂ ਨੂੰ ਲੱਗਾ ਕਿ ਇਹ ਤੋਂ ਮੇਰਾ ਵਿਛੋੜਾ ਸਹਿਆ ਨਹੀਂ ਜਾਣਾ। ਉਹਨੂੰ ਕਿਤੇ ਦੂਰ ਯਾਤਰਾ ਤੇ ਭੇਜਤਾ, ਸ਼ੋਅ ਲਾਉਣ ਚਲ ਗਿਆ ਕੈਨੇਡਾ ਤੋਂ, ਉਹ ਸੱਤ ਸਮੁੰਦਰੋਂ ਪਾਰ ਗਿਆ ਉਹ, ਤੇ ਉੱਥੋਂ ਟਿਕਟ ਕਰਾ ਕੇ ਵਾਪਸ ਆਇਆ। ਸੋ ਮੇਰਾ ਖਿਆਲ ਆ ਕਿ ਉਹ ਜਦੋਂ ਮੈਂ Khan Saab ਨੂੰ ਰੋਂਦਾ ਦੇਖਦਾ ਤਾਂ ਸਾਨੂੰ ਤਾਂ ਆਪਣੀ ਮਾਂ ਚੇਤੇ ਆ ਗਈ। ਸੋ ਇਸ ਕਰਕੇ ਹਰ ਬੰਦੇ ਨੂੰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਬਾਈ ਚਾਰ ਪੈਸੇ ਭਾਵੇਂ ਘੱਟ ਕਮਾ ਲਿਓ, ਪਰ ਆਪਣੇ ਮਾਂ-ਬਾਪ ਨਾਲ ਟਾਈਮ ਜ਼ਰੂਰ ਸਪੈਂਡ ਕਰਿਆ ਕਰੋ। ਉਹਨਾਂ ਨੂੰ ਪੁੱਛਿਆ ਕਰੋ, ਆਪਣੀ ਮਾਂ ਨੂੰ ਬੋਲਿਆ ਕਰੋ ਜੋ ਵੀ ਤੁਸੀਂ ਵੀ ਬੀਬੀ ਆਈ ਲਵ you, ਅੰਮੀ ਆਈ ਲਵ you. ਬਾਪੂ ਨੂੰ ਆਪਣੇ ਬੁੱਕਲ ਵਿੱਚ ਲੈ ਕੇ ਜੱਫੀ ਪਾ ਕੇ ਕਿਹਾ ਕਰੋ ਵੀ ਬਾਪੂ, ਮੈਂ ਤੁਹਾਡੇ ਕਰਕੇ ਦੁਨੀਆ 'ਤੇ ਆਇਆ। ਸੋ ਇਸ ਕਰਕੇ ਬੜੀ ਦੁੱਖ ਦੀ ਘੜੀ ਆ Khan Saab ਲਈ, ਔਰ ਜਿਨ੍ਹਾਂ ਨੇ ਆਪਣੀਆਂ ਮਾਵਾਂ ਨੂੰ ਇੱਦਾਂ ਵਿਦਾ ਕੀਤਾ ਉਹਨਾਂ ਸਾਰਿਆਂ ਲਈ। ਮਾਂ ਬਾਪ ਭਾਵੇਂ ਜਿੰਨੇ ਮਰਜ਼ੀ 100 ਤੋਂ ਵੀ ਉੱਪਰ ਹੋ ਜਾਣ, ਪਰ ਮਾਂ ਤੇ ਮਾਂ ਹੀ ਹੁੰਦੀ ਆ। ਸੋ ਇਸ ਕਰਕੇ ਅੱਲਾਹ ਤਾਲਾ ਅੱਗੇ, ਉਸ ਪਰਮਪਿਤਾ ਪਰਮਾਤਮਾ ਵਾਹਿਗੁਰੂ ਅੱਗੇ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।
ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ।